ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਮੇਰੇ ਇੱਕ ਹੋਰ ਫਰੈਸ਼ ਵਲੌਗ ਦੇ ਵਿੱਚ। ਤੁਹਾਡਾ ਟਰੈਕਟਰ ਰੰਗ ਕਰਨ ਦਾ ਦੂਸਰਾ ਪਾਰਟ ਆ ਗਿਆ ਜੀ। ਦਿਖਾਈਏ ਤੁਹਾਨੂੰ ਫਿਰ, ਦਿਖਾਈਏ। ਦੇਖੋ ਫਿਰ ਰੰਗ ਕਰਵਾ ਦਿੱਤਾ ਵਾ ਪੂਰਾ ਛਤਰੀ ਦੇ ਨਾਲ ਦਾ, ਵੇਖ ਸਕਦੇ ਹੋ। ਜੇ ਸੋਹਣਾ ਲੱਗਦਾ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਘੰਟੀ ਦੇ ਬਟਨ ਨੂੰ ਕਰ ਦਿਓ ਆਲ ਤੇ, ਕਿਉਂਕਿ ਜਿਹੜੀਆਂ ਵੀ ਵੀਡੀਓ ਧਮਾਕੇਦਾਰ ਆਉਣਗੀਆਂ ਤੁਹਾਡੇ ਵਾਸਤੇ। ਇਹਨੇ ਫਰੰਟ ਵਾਲੇ ਟਾਇਰ ਕੋਈ ਹਜ਼ਾਰ ਸੋਲਾਂ ਦੇ ਪਵਾਵਾਂਗੇ ਗੁੱਡੀਅਰ ਵਾਲੇ ਕੰਪਨੀ ਦੇ, ਦੇਖ ਸਕਦੇ ਹੋ। ਰੰਗ ਕਰਵਾਤਾ, ਦੇਖ ਸਕਦੇ, ਸੋਹਣਾ ਲੱਗਦਾ ਤਾਂ ਕਮੈਂਟ ਕਰਕੇ ਦੱਸਿਓ। ਦੇਖ ਸਕਦੇ ਹੋ ਰੰਗ ਕਰਾਇਆ ਸੀ, ਅੱਗੇ ਸਿੱਧੂ ਲਿਖਾਇਆ, ਦੇਖ ਸਕਦੇ ਹੋ, ਦੂਰੋਂ ਵਿਖਾਣਾ ਮੈਂ ਤੁਹਾਨੂੰ। ਦੇਖ ਸਕਦੇ ਜੀ, ਸੋਹਣਾ ਲੱਗਦਾ ਤਾਂ ਕਮੈਂਟ ਕਰਿਓ। ਇੱਕ ਸਟੀਅਰਿੰਗ ਬਦਲਣ ਵਾਲਾ ਰਹਿ ਗਿਆ, ਸਟੀਅਰਿੰਗ ਬਦਲ ਕੇ ਫਿਰ ਹੋਰ ਸੋਹਣਾ ਲੱਗਣ ਲੱਗ ਜੂਗਾ, ਦੇਖ ਸਕਦੇ ਹੋ। ਬਸ ਆਹੀ ਆਪਣਾ ਵਲੋਗ ਸੀ, ਚੰਗਾ ਲੱਗਦਾ ਤਾਂ ਸਬਸਕ੍ਰਾਈਬ, ਘੰਟੀ ਵਾਲੇ ਬਟਨ ਨੂੰ ਕਰ ਲਿਓ ਆਲ ਤੇ, ਕਿਉਂਕਿ ਧਮਾਕੇਦਾਰ ਵੀਡੀਓ ਤੁਹਾਡੇ ਕੋਲ ਜਲਦ ਤੁਹਾਡੇ ਫੋਨ ਤੇ ਆ ਸਕੇ। ਤੁਹਾਡਾ ਧੰਨਵਾਦ ਜੀ।